ਮੇਰੀ ਮਾਂ ਦਾ ਮੇਰੇ ਤੋਂ ਤੇ ਪੂਜਾ ਦੀਦੀ ਤੋਂ ਸਿਵਾ ਹੈ ਕੌਣ ਆ? ਇਹ ਗੱਲ ਇਹਨਾਂ ਨੂੰ ਸਮਝ ਨਹੀਂ ਆਣੀ।
ਤੇ ਚੱਲ ਨਿਕਲ ਜਾ ਕੇ ਤਨਖਾਹ ਲੈ ਕੇ ਆ, ਤੇ ਜੇ ਨਹੀਂ ਨਾ ਜਾਣਾ, ਉਹ ਆ ਤੇਰੀ ਮਾਂ ਨੂੰ ਬਥੇਰੀ ਜਾਂਚ ਆ, ਆ ਗੂਗਲ ਪੇ ਐਰਾ ਵਗੈਰਾ।
ਇਸ ਵਾਰੀ ਨਾ ਮੰਮੀ, ਮੈਂ ਤੇ ਪੂਜਾ ਦੀਦੀ ਨੂੰ ਵੀ ਸੱਦ ਲਿਆ। ਮੈਂ ਕਿਹਾ ਉਸ ਤਰ੍ਹਾਂ ਤੇ ਇਹਨਾਂ ਨੇ ਆਉਣਾ ਨਹੀਂ ਆ, ਚੱਲ ਇਸੇ ਬਹਾਨੇ ਮੈਂ ਬੁਲਾ ਲੈਂਦੀ ਆ।
ਹਾਂ, ਇਸੇ ਬਹਾਨੇ ਆਪਾਂ ਘੜੀ ਪਲ ਇਕੱਠੀਆਂ ਹੋ ਗਈਆਂ।
ਤੇ ਹੋਰ ਕੀ, ਸਹੀ ਗੱਲ ਆ ਮੰਮੀ, ਤੁਹਾਨੂੰ ਨਾ ਸਾਨੂੰ ਦੋਵਾਂ ਨੂੰ ਇੱਕੋ ਘਰੇ ਵਿਆਹਣਾ ਚਾਹੀਦਾ ਸੀਗਾ।
ਟਾਈਮ ਹੀ ਨਹੀਂ ਲੱਗਦਾ ਓਦਾਂ ਕਿਰਨ, ਕੀ ਕਰੀਏ।
ਤੁਸੀਂ ਉਹਨਾਂ ਨੂੰ ਵੱਖਰੇ ਘਰੇ ਵਿਆਹ ਤਾ, ਮੈਨੂੰ ਵੱਖਰੇ ਘਰੇ ਵਿਆਹ ਤਾ।
ਤੇ ਤੁਸੀਂ ਇਕੱਠੀਆਂ ਆ ਜਾਇਆ ਕਰੋ ਨਾ, ਫੋਨ ਕਰਦਿਆ ਕਰੋ ਇੱਕ ਦੂਜੇ ਨੂੰ।
ਨੀ ਪਾਗਲੇ, ਵੱਖੋ ਵੱਖਰੇ ਘਰ ਵਿਆਹਣ ਚ ਫਾਇਦਾ ਤੇ ਹੈ ਨਾ।
ਚੰਗੇ ਆ।
ਮੰਮੀ ਕਦੀ ਤੇਰੇ ਵੱਲ, ਕਦੀ ਮੇਰੇ ਵੱਲ, ਦਿਲ ਤੇ ਲੱਗਾ ਰਹਿੰਦਾ ਨਾ।
ਹਾਂ।
ਦਿਲ ਕਾਹਦਾ ਲੱਗਾ ਰਹਿੰਦਾ। ਮੰਮੀ ਮੇਰੀ ਗੱਲ ਸੁਣੋ, ਇਸ ਵਾਰੀ ਨਾ ਮੈਂ ਤੁਹਾਨੂੰ ਅੱਧੀ ਸੈਲਰੀ ਫੜਾ ਦਿੰਨੀ ਆ ਤੇ ਬਾਕੀ ਦੇ ਪੂਜਾ ਦੀਦੀ ਤੁਸੀਂ ਕਰ ਦਿਓ।
ਅੱਧੀ ਸੈਲਰੀ? ਕੀ ਹੋਇਆ?
ਨਹੀਂ ਨਹੀਂ, ਹੋਇਆ ਤੇ ਕੁਛ ਵੀ ਨਹੀਂ ਆ, ਮੈਂ ਥੋੜੇ ਦਿਨਾਂ ਬਾਅਦ ਕਰ ਦੇਵਾਂਗੀ, ਉਹ ਮੈਨੂੰ ਬੋਨਸ ਤੇ ਮਿਲਣਾ ਹੀ ਹੈਗਾ ਨਾ।
ਚਲ ਠੀਕ ਆ।
ਠੀਕ ਆ ਨਾ ਮੰਮੀ?
ਠੀਕ ਹੈ ਪੁੱਤ, ਮੈਨੂੰ ਵੀ ਚੰਗਾ ਨਹੀਂ ਲੱਗਦਾ ਵੀ ਤੁਸੀਂ ਮੈਨੂੰ ਆ ਕੇ ਹਰ ਮਹੀਨੇ ਪੈਸੇ ਦਿੰਦੀਆਂ ਜੇ। ਤੁਹਾਡਾ ਸੱਸ ਸਹੁਰਾ, ਤੁਹਾਡਾ ਪਰਿਵਾਰ ਕੀ ਸੋਚਦਾ ਹੋਊਗਾ? ਮੈਨੂੰ ਚੰਗਾ ਨਹੀਂ ਲੱਗਦਾ ਵੀ ਮੈਂ ਤੁਹਾਡੇ ਕੋਲ ਪੈਸੇ ਲਿਆ ਕਰਾਂ ਬਾਰ-ਬਾਰ।
ਮੰਮੀ, ਤੁਹਾਡਾ ਹੁਣ ਸਾਡੇ ਬਿਨਾਂ ਹੈ ਹੀ ਕੌਣ? ਹੁਣ ਇਸ ਉਮਰ 'ਚ ਤੁਸੀਂ ਕੋਈ ਕੰਮ ਥੋੜੀ ਕਰ ਸਕਦੇ ਜੀ।
ਇਹੀ ਤਾਂ ਗੱਲ ਹੈ ਪੁੱਤ, ਇਸੇ ਗੱਲੋਂ ਤੇ ਮੈਂ ਮਾਰ ਖਾ ਜਾਣ ਡਈ, ਨਹੀਂ ਤੇ ਮੈਂ ਨਾ।
ਜੇ ਤੁਹਾਡੀਆਂ ਧੀਆਂ ਹੈਗੀਆਂ ਤੇ ਤੁਹਾਨੂੰ ਧੀਆਂ ਦਾ ਸਹਾਰਾ ਤੇ ਹੈਗਾ ਨਾ, ਤੁਹਾਨੂੰ ਤੇ ਸਗੋਂ ਖੁਸ਼ ਹੋਣਾ ਚਾਹੀਦਾ।
ਪੁੱਤ, ਧੀਆਂ ਹੀ ਮੇਰੀਆਂ ਪੁੱਤਾਂ ਵਰਗੀਆਂ, ਜਿਹੜਾ ਮੇਰਾ ਸਾਥ ਦਿੰਦੀਆਂ ਨੇ, ਹਰ ਮਹੀਨੇ ਪਹੁੰਚ ਜਾਂਦੀਆਂ ਨੇ ਟਾਈਮ ਸਿਰ ਹੀ।
ਤੇ ਤੁਸੀਂ ਹੁਣ ਕੱਲ ਜਾ ਕੇ ਨਾ ਆਪਣੀ ਜਿਹੜੀ ਜਿਹੜੀ ਦਵਾਈ ਖਤਮ ਹੋਈ ਹੋਈ ਆ, ਉਹ ਲੈ ਆਣਾ।
ਸਾਰੀ ਲੈ ਆਇਓ।
ਆਹੋ ਪੁੱਤ, ਦਵਾਈ ਤੇ ਖਤਮ ਹੋਈ ਆ, ਮਹੀਨੇ ਦੀ ਇਕੱਠੀ ਲਿਆਉਣੀ ਐਤਕੀ।
ਕਿਰਨ, ਜਾਣ ਲੱਗਿਆ ਤੂੰ ਚੈੱਕ ਕਰਕੇ ਜਾਣੇ ਕਿਹੜੇ ਪੱਤੇ ਮੁੱਕੇ ਆ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਡੀ ਔਡਰ ਕਰ ਦਾਂਗੀ ਤੇ ਤੁਹਾਡੇ ਘਰੇ ਆ ਜਾਏਗੀ ਤੇ ਪੈਸੇ ਮੈਂ ਆਪੇ ਪੇ ਕਰ ਦਾਂਗੀ ਔਨਲਾਈਨ, ਠੀਕ ਹੈ ਨਾ?
ਠੀਕ ਹੈ ਪੁੱਤ।
ਚੱਲੀਏ ਦੀਦੀ?
ਹਾਂ ਚੱਲੀਏ, ਫਿਰ ਬੱਚਿਆਂ ਨੇ ਆਏ ਨਾ, ਟਾਈਮ ਹੋ ਜਾਣਾ
ਚਲੋ ਮੰਮੀ।
ਬਹਿਣਾ ਨਹੀਂ ਗਾ?
ਬੜਾ।
ਮੰਮੀ ਟਾਈਮ ਨਹੀਂ ਹੈਗਾ, ਨਹੀਂ ਤੇ ਮੈਂ ਬਹਿ ਜਾਣਾ ਸੀਗਾ।
ਥੋੜ੍ਹਾ ਚਿਰ ਵਿਆਹ ਕਰੋ, ਮੇਰੇ ਨਾਲ ਗੱਲਾਂ ਬਾਤਾਂ ਕਰਿਆ ਕਰੋ, ਮੇਰਾ ਦਿਲ ਹੋਰ ਤੇ ਹੋਰ ਹੋਊਗਾ।
ਮੰਮੀ ਆਪਾਂ ਫੇਰ ਕਿਸੇ ਦਿਨ ਆ ਜਾਂਗੇ, ਫੇਰ ਕਿਸੇ ਦਿਨ ਮੰਮੀ ਆਪਾਂ ਟਾਈਮ ਕੱਢ ਕੇ ਆਵਾਂਗੇ। ਚੱਲ ਕਿਰਨ ਚੱਲੀਏ।
ਠੀਕ ਹੈ ਪੁੱਤ।
ਅੱਛਾ ਮੰਮੀ, ਆਪਣਾ ਚਾਹ ਪਾਣੀ ਬਣਾ ਕੇ ਪੀ ਲਿਓ ਹੁਣ।
ਚੰਗਾ, ਕੋਈ ਨਹੀਂ ਪੁੱਤ। ਰੱਬਾ, ਲੋਕੀ ਪੁੱਤਾਂ ਨੂੰ ਰੋਂਦੇ ਨੇ ਤੇ ਮੇਰੀਆਂ ਤੇ ਧੀਆਂ ਹੀ ਪੁੱਤਾਂ ਵਰਗੀਆਂ, ਮਹੀਨੇ ਤੋਂ ਪਹਿਲਾਂ ਹੀ ਪਹੁੰਚ ਜਾਂਦੀਆਂ ਮੇਰੇ ਕੋਲ, ਖਰਚਾ ਪਾਣੀ ਦੇ ਜਾਂਦੀਆਂ, ਦੇਖ ਰੇਖ ਕਰ ਜਾਂਦੀਆਂ, ਲਿਆ ਦੇ ਕੇ ਸਮਾਨ ਦੇ ਜਾਂਦੀਆਂ ਨੇ। ਮੈਨੂੰ ਹੋਰ ਕੀ ਚਾਹੀਦਾ? ਮੇਰੀਆਂ ਧੀਆਂ ਥੋੜ੍ਹੀ ਆ, ਮੇਰੀਆਂ ਇਹ ਪੁੱਤ ਨੇ ਦੋਵੇਂ, ਇੱਕ ਵੱਡੀ ਇੱਕ ਛੋਟੇ ਪੁੱਤ।
ਨੀ ਜਸਵੀਰ, ਕਿੱਥੇ ਰਹਿ ਗਈ? ਇੱਧਰ ਆ ਜਰਾ ਜਸਵੀਰ।
ਹਾਂਜੀ ਬੀਜੀ, ਕੀ ਹੋਇਆ? ਐਵੇਂ ਸਵੇਰੇ ਸਵੇਰੇ ਬੋਲੀ ਜਾਣ ਡਏ ਜੇ।
ਬੋਲੀ ਨਹੀਂ ਜਾਣ ਡਈ, ਤੇਰੀ ਨੂੰਹ ਕਿੱਥੇ ਰਹਿ ਗਈ ਹੈ?
ਮੈਂ ਤੇ ਆਪ ਉਹਨੂੰ ਉਡੀਕਣ ਡਈ ਆ, ਅੱਜ ਉਹਨੂੰ ਤਨਖਾਹ ਮਿਲਣੀ ਸੀ।
ਇਹੀ ਤੇ ਮੈਂ ਕਹਿਣਾ ਚਾਹੁੰਦੀ ਆ ਕਿ ਉਹਨੂੰ ਤਨਖਾਹ ਮਿਲਣੀ ਸੀ ਤੇ ਪੇਕੇ ਤੇ ਨਹੀਂ ਉੱਡ ਗਈ ਮਾਂ ਨੂੰ ਦੇਣ ਲਈ ਪੈਸੇ?
ਕੀ ਪਤਾ ਮੈਨੂੰ, ਕਿਤੇ ਉਧਰ ਨਾ ਸੱਚੀ ਮੁੱਚੀ ਚਲ ਗਈ ਹੋਵੇ।
ਮੈਨੂੰ ਤੇ ਇੰਝ ਹੀ ਲੱਗਦਾ ਹੀ, ਕਿੰਨਾ ਸਮਝਾਇਆ ਪਰ ਇਹ ਨਹੀਂ ਸੁਧਰਦੀ, ਤੇ ਅੱਜ ਤੇਰੇ ਕੋਲ ਕੁਛ ਨਹੀਂ ਹੋਣਾ, ਮੈਂ ਆ ਸੁਧਾਰਾਂਗੀ ਅੱਜ ਉਹਨੂੰ।
ਮੈਂ ਤੈਨੂੰ ਅੱਗੇ ਕਈ ਵਾਰੀ ਕਿਹਾ ਹੈਗਾ ਕਿ ਤੂੰ ਆਪਣੀ ਤਨਖਾਹ ਨਹੀਂ ਉਧਰ ਦੇਣੀ ਹੈਗੀ।
ਇਹ ਜਿਹੜੀ ਆਈ ਨਹੀਂ ਨਾ, ਉੱਥੇ ਹੀ ਗਈ ਉਹ ਮਾਂ ਨੂੰ, ਉਹਦਾ ਘਰ ਭਰੀ ਜਾਂਦੀ ਉੱਤੇ, ਇੱਧਰ ਦਾ ਨਹੀਂ ਪਤਾ। ਰਾਸ਼ਨ ਪਾਣੀ ਇੱਥੇ ਖਾਣਾ ਤੇ ਪੈਸੇ ਉੱਥੇ ਜਾ ਕੇ ਦੇਣੇ।
ਮੈਂ ਤੇ ਆਪ ਕਈ ਵਾਰੀ ਕਿਹਾ, ਜਦੋਂ ਤਨਖਾਹ ਆਂਦੀ ਹੈ ਨਾ, ਆਪਣੇ ਬੰਦੇ ਨੂੰ ਨਹੀਂ ਫੜਾਣੀ, ਪਹਿਲਾਂ ਮੈਨੂੰ ਤਨਖਾਹ ਫੜਾਣੀ ਆ, ਮੈਂ ਵੇਖਣਾ ਤਨਖਾਹ ਕਿੱਥੇ ਵਰਤਣੀ ਕਿੱਥੇ ਨਹੀਂ ਵਰਤਣੀ ਹੈਗੀ।
ਉਹ ਤੇ ਹੁੰਦਾ ਹੀ ਹੈ, ਘਰਾਂ ਦਾ ਹੀ ਹਿਸਾਬ ਹੁੰਦਾ।
ਪਤਾ ਨਹੀਂ ਕੀ ਗੱਲ ਆ, ਹਜੇ ਤੱਕ ਆਈ ਨਹੀਂ ਹੈਗੀ। ਤਦ ਹੀ ਮੈਂ ਕਵਾਂ ਵੀ ਅੱਜ ਸਵੇਰੇ ਸਵੇਰੇ ਤੜਕੇ ਤਿਆਰ ਹੋ ਕੇ ਵੇਲੇ ਨਾਲ ਹੀ ਨਿਕਲ ਗਈ ਆ।
ਨਹੀਂ ਤੇਰੇ ਕੋ ਨਹੀਂ ਸੁਧਰਨੀ ਉਹ, ਇਹ ਮੈਂ ਹੀ ਸੁਧਾਰਾਂਗੀ ਇਹਨੂੰ, ਤੇ ਇਹਦੇ ਹੱਥੋਂ ਤਨਖਾਹ ਵੀ ਮੈਂ ਫੜਾਂਗੀ ਤੇ ਤੈਨੂੰ ਦਿਆਂਗੀ। ਨਹੀਂ ਚੰਗਾ ਇਹਦੀ ਭੈਣ ਨੇ ਪਖੰਡ ਫੜਿਆ ਹੈ, ਇੱਕ ਮਹੀਨਾ ਤਨਖਾਹ ਤੂੰ ਦੇ ਤੇ ਇੱਕ ਮਹੀਨਾ ਮੈਂ ਦਿਆਂਗੀ। ਨਹੀਂ ਅਸੀਂ ਇਹਦੀ ਮਾਂ ਦਾ ਠੇਕਾ ਥੋੜੀ ਲੈ ਲਿਆ।
ਮੇਰੀ ਗੱਲ ਸੁਣੋ, ਜੇ ਇਹਦੀ ਮਾਂ ਨੇ ਧੀਆਂ ਦੀ ਤਨਖਾਹ ਤੇ ਰਹਿਣਾ ਸੀ ਤੇ ਫਿਰ ਮੇਰੀ ਗੱਲ ਸੁਣੋ, ਵਿਆਹ ਕਿਉਂ ਕਰਨਾ ਸੀ?
ਉਹੀ ਤੇ ਮੈਂ ਕਹਿੰਦੀ ਆ।
ਬਾਹ ਛੱਡਦੇ ਦੋਵਾਂ ਕੁੜੀਆਂ ਨੂੰ ਆਪਣੇ ਘਰੇ।
ਤੇ ਹੋਰ ਕੀ, ਰਾਸ਼ਨ ਪਾਣੀ ਆਂਦਾ ਰਹਿੰਦਾ, ਗੱਲ ਖਤਮ ਪੈ, ਉਹ ਧੀਆਂ ਘਰ ਦਾ ਕੋਈ ਹਿਸਾਬ ਕਿਤਾਬ ਚਲਾਉਂਦੀਆਂ ਰਹਿੰਦੀਆਂ।
ਇਹ ਚੰਗੀ ਸੇਵਾ ਕਰਵਾਉਣ ਤੇ ਲੱਗੀ ਹੋਈ ਆ, ਇੱਕ ਮਹੀਨਾ ਕੋਈ ਦੇ ਕੇ ਜਾਵੇ ਤੇ ਇੱਕ ਮਹੀਨਾ ਕੋਈ ਦੇ ਕੇ ਜਾ।
ਨਾ
ਸ਼ੁਕਰ ਕਰੋ ਇਹਦੀਆਂ ਦੋ ਹੀ ਧੀਆਂ ਸੀ, ਜੇ ਕਿਤੇ ਤਿੰਨ ਚਾਰ ਹੁੰਦੀਆਂ ਤੇ ਇਹਨਾਂ ਦੇ ਚੱਲ 4 ਮਹੀਨੇ ਬੰਨੇ ਹੀ ਸੀ ਇਹਦੇ।
ਹੋਰ ਕੀ, ਇਹੀ ਕੁਛ ਹੈ,
ਬਸ ਧੀ ਦੀ ਤਨਖਾਹ ਤੇ ਪਲਣ ਡਈ ਇਹਦੀ ਮਾਂ।
ਉਹੀ ਗੱਲ ਹੈ। ਕਦੀ ਉਹ ਦੇ ਕਦੀ ਇਹ ਵੀ ਆਖੇ ਕਿਹੜੀ ਲੱਗਦੀ ਸਾਡੇ। ਕਿੰਨੀ ਵਾਰੀ ਕਿਹਾ ਤੂੰ ਨਹੀਂ ਦੇਣੇ ਮਾਂ ਨੂੰ ਪੈਸੇ, ਸਾਨੂੰ ਕਿਹੜੀ ਫੜਾਉਂਦੀ ਪਈ।
ਪਤਾ ਨਹੀਂ ਬੀਜੀ, ਇਹਦੀ ਮਾਂ ਦਾ ਫੋਨ ਆਂਦਾ, ਇਹਦੀ ਭੈਣ ਦਾ ਫੋਨ ਆਂਦਾ, ਉਹ ਕੀ ਕਹਿੰਦੇ ਇੱਕ ਦੂਜੇ ਨਾਲ ਫੋਨਾਂ ਦੇ ਵਿੱਚੇ ਲੱਗ ਜਾਂਦੀ, ਕਾਲ ਲੱਗ ਜਾਂਦੀ, ਗਿੱਟ ਮਿੱਟ ਗਿੱਟ ਮਿੱਟ ਕਿੱਟ ਮਿੱਟ, ਕਿਹੜੀਆਂ ਇਹਨਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ।
ਆਹੋ, ਮੁੱਕਦੀਆਂ ਹੀ ਨਹੀਂ ਇਹਨਾਂ ਦੀਆਂ ਗੱਲਾਂ ਤੇ, ਰਾਤ ਦਿਨ ਲੱਗੀਆਂ ਰਹਿੰਦੀਆਂ। ਵੜ ਜਾਂਦੀ ਕਮਰੇ 'ਚ ਲੈ ਕੇ ਫੋਨ ਕਿ ਇੱਥੇ ਸੱਸ ਦਾਦੀ ਨੂੰ ਪਤਾ ਨਾ ਲੱਗੇ। ਇਹੋ ਜਿਹੀ ਉਹ।
ਜਦੋਂ ਹੁੰਦੀ ਨਾ ਪਹਿਲੀ ਤਰੀਕ, ਪਤਾ ਹੁੰਦਾ ਇਹਦੀ ਮਾਂ ਨੂੰ, ਇਹਦੀ ਭੈਣ ਨੂੰ ਵੀ ਤਨਖਾਹ ਆਣੀ ਆ, ਉਦੋਂ ਬਸ ਫੋਨ ਤੋਂ ਫੋਨ ਚਾਲੂ। ਉਦੋਂ ਰਸੋਈ 'ਚੋਂ ਹੀ ਮੈਨੂੰ ਕਹਿ ਦੂਗੀ, ਮੰਮੀ ਜੀ ਅੱਜ ਥੋੜਾ ਮੈਂ ਵੇਲੇ ਨਾਲ ਕਮਰੇ ਜਾਣਾ। ਉਹ ਮੈਨੂੰ ਪਤਾ ਕੀ ਕਰਨ ਜਾਣਾ ਤੂੰ ਕਮਰੇ ਦੇ ਵਿੱਚ, ਤਨਖਾਹ ਦਾ ਹਿਸਾਬ ਲਾਣਾ ਹੋਣਾ, ਕਿੰਨੇ ਵਜੇ ਕਿੱਥੇ ਤਨਖਾਹ ਪਹੁੰਚਾਵਾਂ ਮੈਂ।
ਨੀ ਤੈਨੂੰ ਕੀ ਦੱਸਾਂ, ਪਰਸੋਂ ਮੈਂ ਵੇਖਦੀ ਪਈ ਸੀ, ਇਹਨੇ ਪਤਾ ਕੀ ਕੀਤਾ ਸੀ? ਕੰਬਲ ਦੇ ਵਿੱਚ ਮੂੰਹ ਵਾੜ ਕੇ ਤੇ ਫੋਨ ਕਰਦੀ ਪਈ ਸੀ, ਬਾਹਰ ਆਵਾਜ਼ ਵੀ ਨਾ ਨਿਕਲੇ ਕਿਧਰੇ।
ਆਹੋ, ਕੱਲ ਪਰਸੋਂ ਮੈਂ ਇੰਸਟਾਗ੍ਰਾਮ ਤੇ ਵੇਖਿਆ ਸੀ, ਉਹ ਕਹਿਣ ਡਏ ਸੀ ਕਿ ਟਾਇਲਟ ਵਿੱਚ ਫੋਨ ਨਹੀਂ ਲੈ ਕੇ ਜਾਣਾ ਚਾਹੀਦਾ। ਇਹ ਪਿਓ ਦੀ ਧੀ ਦਾ ਖੜਦੀ ਉੱਥੇ ਹੀ ਫੋਨ ਆ।
ਨਹੀਂ, ਇਸ ਤਰ੍ਹਾਂ ਹੀ ਕਰਦੀ ਉਹ। ਪਰਸੋਂ ਇਹਨੇ ਵੇਖ ਲਿਆ ਕਿ ਦਾਦੀ ਸੁਣਦੀ ਪਈ ਬਾਹਰ ਗੱਲਾਂ, ਤੇ ਮਿੰਟ 'ਚ ਉੱਠੀ ਉਹ, ਭੁੜਕੀ ਉਹ ਬੈੱਡ ਵਿੱਚੋਂ ਤੇ ਕੋਠੇ ਭੱਜ ਗਈ। ਮੈਂ ਕਹਿੰਦੀ ਕੋਠੇ ਕੀ ਚੱਲੀ ਆ? ਮੈਨੂੰ ਜਰਾ ਦਾਦੀ ਜੀ ਕੰਮ ਹੈਗਾ ਤੇ ਮੈਂ ਆਨੀ ਹੁਣੇ, ਤੇ ਕੋਠੇ ਲੈ ਗਈ ਫੋਨ।
ਮੇਰੀ ਗੱਲ ਸੁਣ ਲਓ, ਜੇ ਤਾਂ ਅੱਜ ਪਿਓ ਦੀ ਧੀ ਨੇ ਤਨਖਾਹ ਮੈਨੂੰ ਦੇਤੀ ਠੀਕ ਆ, ਨਹੀਂ ਤਾਂ ਮੈਂ ਮੁੰਡੇ ਨੂੰ ਸਿਖਾ ਪੜਾ ਦੇਣਾ ਕਿ ਇਹਦੀ ਤਨਖਾਹ ਪੇਕੇ ਨਹੀਂ ਜਾਣ ਦੇਣੀ।
ਉਹ ਤੇ ਹੈ ਹੀ ਹੈ ਕਹਿਣਾ, ਜੇ ਤੂੰ ਨਹੀਂ ਕਰੀ ਗੱਲ ਤੇ ਮੈਂ ਕਰ ਦਾਂਗੀ ਗੋਲਡੀ ਨਾਲ, ਮੈਂ ਕੋਈ ਡਰਦੀ ਥੋੜੀ ਆ।
ਨਾ ਨਾ, ਮੇਰੇ ਹੁੰਦਿਆਂ ਤੁਹਾਨੂੰ ਕੀ ਲੋੜ ਪਈ ਕਹਿਣ ਦੀ? ਜਿਹੜਾ ਅਸਲੀ ਹੁੰਦਾ ਨਾ ਹਥਿਆਰ, ਉਹ ਬਾਅਦ ਚੋਂ ਕੱਢੀ ਦਿੰਦਾ, ਪਹਿਲੇ ਮੈਨੂੰ ਚਲਾ ਲੈਣ ਦੋ, ਜਿਹੜੇ ਹਥਿਆਰ ਮੈਂ ਚਲਾਨੀ ਆ।
ਚੱਲ ਚਲਾ ਤੂੰ, ਅੱਜ ਹੀ ਚਲਾ ਫਿਰ ਦੇਖ ਲੈ।
ਹਾਂ ਠੀਕ। ਗੋਲਡੀ ਕਿੱਥੇ ਹੈਗਾ? ਉਹਦੇ ਨਾਲ ਮੈਂ ਗੱਲ ਕਰਾਂ ਜਾ ਕੇ।
ਮੈਂ ਕਿਹਾ ਇੱਧਰ ਵਾਲੇ ਕਮਰੇ 'ਚ ਗਈ। ਜਾ ਆ ਆ ਵੇਖ ਕੇ ਆ।
ਹੈ ਇਹਨੂੰ ਵੀ ਨਹੀਂ ਹੈਗਾ। ਚੱਲ ਮੈਂ ਵੇਖਦੀ ਆ, ਵੇਖਦੀ ਵੇਖਦੀ।
ਇਹਨੂੰ ਸੁਧਾਰਨਾ ਪੈਣਾ ਹੈ, ਇਹ ਨਹੀਂ ਸੁਧਰਦੀ ਪਈ ਉਹ, ਇਹ ਬਹੁਤ ਤੇਜ਼ ਹੋ ਗਈ ਹੈ। ਸਾਡੇ ਹੱਥ ਆਂਦੀ ਓ ਨਹੀਂ, ਨਾ ਦਿਖਾਉਂਦੀ, ਸ਼ਕਲ ਨਹੀਂ ਦਿਖਾਉਂਦੀ ਤਨਖਾਹ ਦੀ। ਅਰੇ ਕਰਦੀ ਕੀ ਹੈ? ਬਾਕੀ ਜਿਹੜੇ ਪੈਸੇ ਬਚਦੇ ਆ ਉਹ ਆਪਣੇ ਕੱਪੜੇ ਸ਼ੱਪੜੇ ਲੈਣ ਦੀ, ਸਾਨੂੰ ਕਿਹੜਾ ਦੇਣ ਡਈ ਕੋਈ। ਸਾਰਾ ਦਿਨ ਅਸੀਂ ਰੋਟੀਆਂ 'ਚ ਲੱਗੇ ਰਹੀਏ।
ਵੀ ਕਿਰਨ, ਤੇਰਾ ਤੇ ਸਟੋਪ ਆ ਗਿਆ ਈ।
ਦੀਦੀ ਮੇਰੀ ਗੱਲ ਸੁਣੋ, 2 ਮਿੰਟ ਲੱਗਣੇ, ਆ ਜਾਓ, ਇੱਕ ਇੱਕ ਕੱਪ ਚਾਹ ਪੀ ਲਈਏ।
ਉਹ ਨਹੀਂ ਨਹੀਂ, 2 ਮਿੰਟ ਦਾ ਵੀ ਟਾਈਮ ਨਹੀਂ ਹੈਗਾ, ਬੱਚਿਆਂ ਨੂੰ ਟਿਊਸ਼ਨ ਭੇਜਣਾ, ਅੱਗੇ ਸਕੂਲੋਂ ਆ ਗਏ ਹੁਣ।
ਯਾਰ ਹਰ ਵਾਰੀ ਤੁਸੀਂ ਇਤਨਾ ਹੀ ਕਰਦੇ ਜੇ, ਮੈਨੂੰ ਇੱਥੇ ਲਾ ਕੇ ਚਲ ਜਾਂਦੇ। ਜਦੋਂ ਮੈਂ ਕਹਿੰਦੀ ਅੰਦਰ ਆ ਜਾਓ, ਅੰਦਰ ਆ ਜਾਓ, ਤੁਸੀਂ ਆਉਂਦੇ ਨਹੀਂ। ਇਸ ਕਰਕੇ ਮੈਂ ਮੰਮੀ ਨੂੰ ਕਿਹਾ ਸੀਗਾ ਇੱਕੋ ਘਰ ਵਿਆਹ ਕਰੋ, ਮੇਰਾ ਬਿਲਕੁਲ ਦਿਲ ਨਹੀਂ ਲੱਗਦਾ ਯਾਰ।
ਉਹ ਨਹੀਂ ਨਹੀਂ, ਹੁਣ ਟਿਊਸ਼ਨ ਨਹੀਂ ਭੇਜਣਾ ਹੈਗਾ। ਮੇਰੀ ਗੱਲ ਸੁਣ, ਤੇ ਆ ਪੈਰ ਤੇਰਾ ਤੋੜ ਦੇਣਾ, ਮੇਰੀ ਤੂੰ ਸੁਣ ਗੱਲ।
ਹਾਏ ਮੇਰੇ ਪੈਰ ਤੋੜ ਦੋ।
ਹੁਣ ਨਾ ਆਪਾਂ ਪੈਸੇ ਤੇ ਅੱਧੇ ਅੱਧੇ ਮੰਮੀ ਨੂੰ ਦੇ ਆਏ ਆ, ਤੇ ਜੇ ਤੂੰ ਨਹੀਂ ਦੇ ਸਕਦੀ ਨਾ, ਜੇ ਤੈਨੂੰ ਕੋਈ ਕੰਮ ਹੈਗਾ ਵਾ ਤੇ ਮੈਨੂੰ ਦੱਸ ਦੀ, ਮੈਂ ਪੂਰੇ ਪੈਸੇ ਦੇ ਦਾਂਗੀ ਇਸ ਮਹੀਨੇ, ਤੇ ਅਗਲੀ ਵਾਰੀ ਵੇਖ ਲਾਂਗੇ।
ਨਹੀਂ ਨਹੀਂ, ਕੰਮ ਕਾਹਦਾ, ਤੁਹਾਨੂੰ ਪਤਾ ਤੇ ਆ ਆਪਾਂ ਸ਼ੁਰੂ ਤੋਂ ਹੀ ਇਹ ਡਿਸਾਈਡ ਕੀਤਾ ਸੀਗਾ ਕਿ ਇੱਕ ਵਾਰ ਸੈਲਰੀ ਤੁਸੀਂ ਦੇਣੀ ਆ ਤੇ ਇੱਕ ਵਾਰ ਮੈਂ। ਹੁਣ ਇਸ ਵਾਰ ਮੇਰੀ ਟਰਨ ਹੈਗੀ ਆ, ਮੈਂ ਤੇ ਵੇਖੋ ਦੇਣੀ ਆ।
ਉਹ ਤੇ ਠੀਕ ਹੈ, ਪਰ ਮੈਂ ਕਿਹਾ ਜੇ ਤੈਨੂੰ ਕੋਈ ਲੋੜ ਹੈ, ਤੂੰ ਕੋਈ ਕੰਮ ਹੈ ਤੇ ਤੂੰ ਵਰਤ ਲੈ।
ਕੰਮ ਤੇ ਦੀਦੀ ਕੋਈ ਨਹੀਂ ਆ, ਮਾਂ ਤੋਂ ਜ਼ਿਆਦਾ ਜ਼ਰੂਰੀ ਕੀ ਕੰਮ ਆ? ਇਹ ਵੀ ਵੇਖੋ ਨਾ, ਉਹਨਾਂ ਦਾ ਸਾਡੇ ਦੋਵਾਂ ਸਿਵਾ ਹੈ ਕੌਣ?
ਉਹ ਤੇ ਹੈ ਹੀ ਆ।
ਤੇ ਆਪਾਂ ਹੀ ਉਹਨਾਂ ਦਾ ਕਰਨਾ ਵਾ, ਹੋਰ ਤੇ ਕਿਸੇ ਨੇ ਆ ਕੇ ਕਰ ਨਹੀਂ ਦੇਣਾ।
ਮੈਂ ਪਤਾ ਕੀ ਸੋਚਿਆ ਸੀ, ਐਤਕੀ ਨਾ ਥੋੜੇ ਦਿਨਾਂ ਤੱਕ, ਅਗਲੇ ਮਹੀਨੇ ਦੀ ਜਦੋਂ ਤਨਖਾਹ ਆਏਗੀ ਨਾ, ਥੋੜੇ ਦਿਨ ਨਹੀਂ ਅਗਲੇ ਮਹੀਨੇ ਮੰਮੀ ਨੂੰ ਨਾ ਦੋ ਨਵੇਂ ਸਵੈਟਰ ਲਿਆ ਦਈਏ।
ਚਲੋ ਠੀਕ ਆ ਦੀਦੀ, ਇਤਨਾ
ਮੰਮੀ ਨੇ ਆਪ ਤੇ ਕੁਛ ਲੈਣਾ ਨਹੀਂ, ਉਹਨਾਂ ਨੇ ਸਾਨੂੰ ਕਹਿ ਦੇਣਾ, ਤੈਨੂੰ ਪਤਾ ਤਾਂ ਹੈਗਾ ਮੰਮੀ ਦੀ ਆਦਤ ਦਾ। ਆਪਾਂ ਨਾ ਦੋ ਸਵੈਟਰ ਲੈ ਹੀ ਆਵਾਂਗੇ ਤੇ ਨਾਲ ਤਨਖਾਹ ਫੜਾ ਦਾਂਗੇ, ਆਹ ਸਹੀ ਰਹੂਗਾ।
ਚਲੋ ਠੀਕ ਆ ਦੀਦੀ।
ਚੱਲ ਠੀਕ ਹੈ, ਓਕੇ, ਫਿਰ ਮੈਂ ਚੱਲਾਂ।
ਮੈਂ ਤੇ ਕਿਹਾ ਸੀ ਆ ਜਾਓ, ਤੁਸੀਂ ਕਿਹੜਾ ਮੰਨਦੇ ਜੇ।
ਕੋਈ ਗੱਲ ਨਹੀਂ, ਚਾਹ ਤੇਰੀ ਮੇਰੀ ਧਾਰੀ ਰਹਿ ਗਈ।
ਚਲੋ ਠੀਕ ਆ।
ਵੇ ਗੋਲਡੀ, ਗੋਲਡੀ, ਆ ਟਾਈਮ ਵੇਖਣ ਡਿਆ ਘੜੀ ਦਾ ਕਿੰਨਾ ਹੋ ਗਿਆ?
ਹਾਂਜੀ, ਕੀ ਹੋਇਆ ਵਾ?
ਆਪਣੀ ਜਨਾਨੀ ਨੂੰ ਫੋਨ ਕਰ ਕਿ ਕਿੱਥੇ ਹੈਗੀ ਉਹ।
ਮਤਲਬ
ਮਤਲਬ ਕਿ ਅੱਜ ਤਰੀਕ ਕਿੰਨੀ ਆ? ਪਹਿਲੀ ਤਰੀਕ ਆ, ਅੱਜ ਉਹਨੂੰ ਤਨਖਾਹ ਮਿਲਣੀ ਸੀ।
ਹਾਏ ਹਾਏ ਮੰਮੀ, ਕਦੋਂ ਕਿਤੇ ਸੁਧਰਨਾ ਵਾ? ਕੀ ਹੋ ਗਿਆ ਦੱਸ? ਐਵੇਂ ਹਰ ਪਹਿਲੀ ਤਰੀਕ ਨੂੰ ਤੁਸੀਂ ਕਲੇਸ਼ ਪਾਉਣਾ ਹੁੰਦਾ ਘਰੇ।
ਮੇਰੀ ਗੱਲ ਸੁਣ, ਉਹ ਨਾ ਤਨਖਾਹ ਨੂੰ ਮਿਲ ਗਈ ਹੋਣੀ ਆ ਤੇ ਚਲ ਗਈ ਆਪਣੇ ਪੇਕੇ ਆਪਣੀ ਮਾਂ ਨੂੰ ਤਨਖਾਹ ਦੇਣ। ਥੋੜਾ ਨਾ ਰੋਕ ਟੋਕ ਉਹਨੂੰ ਖਿੱਚ ਕੇ ਰੱਖ। ਤਨਖਾਹ ਜਿਹੜੀ ਹੈ ਨਾ, ਵਿਆਹ ਤੋਂ ਪਹਿਲਾਂ ਜਿਹੜੀ ਦੇਣੀ ਸੀ ਦੇਤੀ, ਵਿਆਹ ਤੋਂ ਬਾਅਦ ਤਨਖਾਹ ਸਾਡਾ ਬਣਦਾ ਹੱਕ।
ਮੇਰੇ ਕੰਨ 'ਚ ਵੱਜਣ ਡਏ ਤੁਸੀਂ।
ਐਸੇ ਕਰਕੇ ਤੇ ਵੱਜਣ ਡਈ ਆ ਕਿ ਤੇਰੇ ਕੰਨ ਦੇ ਪਰਦੇ ਖੁੱਲਣ ਤੇ ਤੈਨੂੰ ਪਤਾ ਲੱਗੇ ਤੇਰੀ ਮਾਂ ਕੀ ਭੌਂਕਣ ਡਈ, ਕੀ ਬਕਵਾਸ ਕਰਨ ਡਈ ਆ।
ਕੀ ਤੁਸੀਂ ਆਪਣੇ ਆਪ ਵਾਸਤੇ ਕਿਹੋ ਜਿਹੇ ਵਰਡ ਵਰਤੀ ਜਾਂਦੇ ਜੇ?
ਤੂੰ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਫੋਨ ਕਰ।
ਜਰਾ ਸੋਚੋ ਤੇ ਸਹੀ।
ਜੇ ਤੂੰ ਨਾ ਨਾ ਕੀਤਾ ਤੇ ਮੈਂ ਉਹਨੂੰ ਫੋਨ ਕਰ ਦੇਣਾ ਕਿ ਪਿਓ ਦੀ ਧੀਏ ਤਨਖਾਹ ਲੈ ਕੇ ਸਿੱਧੀ ਘਰ ਆਵੀਂ।
ਕੋਈ ਨਹੀਂ, ਤੁਸੀਂ ਠੰਡੇ ਰਹੋ, ਮੈਂ ਕਰ ਦਿੰਦਾ। ਬਾਕੀ ਫਸਾਇਆ ਵੀ ਤੁਸੀਂ ਆ ਮੈਨੂੰ, ਕੋਈ ਗੱਲ ਨਹੀਂ, ਬਾਕੀ ਕਰ ਦਿੰਦਾ ਮੈਂ ਫੋਨ।
ਕਾਹਦਾ ਫਸਾਇਆ?
ਉਹ ਤੁਸੀਂ ਫਸਾਇਆ।
ਉਹ ਮੈਂ ਮਾੜਾ ਕੀਤਾ ਤੇਰੇ ਵਾਸਤੇ? ਮੈਂ ਸੋਚਿਆ ਤੇਰੀ ਵੀ ਤਨਖਾਹ ਆਣੀ ਆ ਤੇ ਉਹਦੀ ਵੀ ਤਨਖਾਹ ਆਣੀ ਆ ਤੇ ਫਿਰ ਸਾਨੂੰ ਮੋਜਾਂ ਹੀ ਮੋਜਾਂ।
ਮੌਜਾਂ ਵਾ ਮੰਮੀ, ਠੰਡੇ ਰਹੋ, ਠੰਡੇ ਰਹੋ। ਕੋਈ ਨਹੀਂ, ਮੈਂ ਫੋਨ ਕਰ ਦੇਣਾ, ਤੁਸੀਂ ਨਾ ਕਰਿਓ, ਠੀਕ ਆ?
ਦੂਜੀ ਮੇਰੀ ਗੱਲ ਸੁਣ ਲਾ।
ਅਜੇ ਰਹਿ ਗਈ ਇੱਕ।
ਹਾਂ, ਉਹਨੂੰ ਕਹਿ ਦੇ ਕਿ ਆਪਣੀ ਭੈਣ ਦੇ ਨਾਲ ਨਾ ਬੋਲਚਾਲ ਬੰਦ ਕਰ, ਇਹਦੀ ਭੈਣ ਬੜੀਆਂ ਸਕੀਮਾਂ ਦੱਸਦੀ ਓ ਇਹਨੂੰ।
ਹਾਂ, ਕੋਈ ਗੱਲ ਨਹੀਂ ਮੰਮੀ, ਮੈਂ ਇਹੋ ਸਲਾਹ ਨਾ ਪਾਪਾ ਨੂੰ ਵੀ ਦਿੰਨਾ ਵਾ ਕਿ ਤੁਸੀਂ ਵੀ ਮੰਮੀ ਨੂੰ ਇਹ ਗੱਲ ਕਹੋ ਕਿ ਮਾਸੀ ਨਾਲ 2-2 ਘੰਟੇ ਫੋਨ ਤੇ ਨਾ ਲੱਗਿਆ ਕਰ, ਠੀਕ ਹੈ?
ਬਸ ਤੈਨੂੰ ਕੋਈ ਜਨਾਨੀ ਬਾਰੇ ਗੱਲ ਕਹਿ ਦੋ ਸੀ ਤੇ ਨਾਲ ਹੀ ਤੂੰ ਮੇਰੇ ਪੇਕਿਆਂ ਵੱਲ ਚੱਲ ਜਾਂਦਾ ਤੇ ਨਾਲ ਹੀ ਮੇਰੀ ਭੈਣਾਂ ਵੱਲ ਚੱਲ ਜਾਂਦਾ। ਕਿੱਡਾ ਮਗਰ ਲਾ ਲਿਆ ਉਹਨੇ ਤੈਨੂੰ। ਫੋਨ ਕਰ ਉਹਨੂੰ, ਉਹਨੂੰ ਕਹ ਛੇਤੀ ਟਾਈਮ ਨਾਲ ਘਰ ਆਵੇ।
ਕਹਿੰਦੇ ਆ ਕਿਸੇ ਨੂੰ ਗੱਲ ਕਹਿਣ ਤੋਂ ਪਹਿਲੇ ਨਾ ਆਪਣੀ ਪੀੜ੍ਹੀ ਥੱਲੇ।
ਤੂੰ ਕੋਈ ਗੱਲ ਨਹੀਂ, ਜਿਹੜਾ ਤੂੰ ਐ ਕਰਨਾ ਮੈਂ ਐ ਕਰਨਾ ਵੀ ਜਾਣਦੀ ਆ, ਗੱਲਾਂ ਮਾਰਦਾ।
ਚੱਲ ਮੈਂ ਕਰਦਾ ਫੋਨ, ਕਰਨ ਲੱਗਾ।
ਫੋਨ ਕਰ ਉਹਨੂੰ, ਜੇ ਮੈਂ ਕਹਿਤਾ ਫਿਰ ਕਹੇਗਾ ਵੱਧ ਘੱਟ ਕਹਿ ਤੁਹਾਨੂੰ।
ਚੰਗਾ, ਕਰਨ ਲੱਗਾ, ਜਾਓ ਜਾਓ, ਗਾਂ ਕਰਨ ਲੱਗਾ।
ਤੈਨੂੰ ਮੈਂ ਕਿਹਾ ਉਹਨੂੰ ਫੋਨ ਕਰ, ਤੈਨੂੰ ਮੈਂ ਸੌਣ ਵਾਸਤੇ ਨਹੀਂ ਕਿਹਾ।
ਆਹੋ, ਕਰਨ ਲੱਗਾ।
ਕਿੱਡਾ ਜੋਰੂ ਦਾ ਗੁਲਾਮ।
ਜਾਓ ਜਾਓ ਜਾਓ, ਪਾਪਾ ਤੇ ਹੀ ਗਿਆ ਮੈਂ, ਜਾਓ।
ਆਹ ਪਾਪਾ ਤੇ ਗਿਆ ਏ।
ਜਾਓ। ਇਹ ਰੀਤ ਹੈਗੀ ਆ ਆਪਣੇ ਘਰ ਦੀ।
ਕੋਈ ਨਹੀਂ, ਤੇਰੀ ਰੀਤ ਮੈਂ ਕੱਢ ਦੂੰਗੀ।
ਆ ਛੱਡ ਯਾਰ, ਮੈਂ ਵੀ ਕਿਹੜਾ ਇਹਨਾਂ ਦੇ ਪਿੱਛੇ ਲੱਗ ਕੇ ਫੋਨ ਕਰਨ ਲੱਗਾ। ਹਾਂ।
ਕੋਈ ਅੰਦਰ ਮਿਲਣ ਨਹੀਂ ਆਣਾ ਹੁੰਦਾ? ਆਂਦੇ ਰਸੋਈ 'ਚ ਚਾਹ ਦਾ ਪਤੀਲਾ ਚਾੜਤਾ ਈ। ਆ ਕੀ ਲੈ ਕੇ ਆਈ ਆ?
ਹੋ ਮੰਮੀ, ਕੁਛ ਨਹੀਂ, ਘਰ ਦਾ ਬਸ ਛੋਟਾ ਮੋਟਾ ਸਮਾਨ ਲੈ ਕੇ ਆਈ ਆ। ਆਫਿਸ ਜਾਣਾ ਹੁੰਦਾ ਨਾ, ਆ ਪੋਰਟਲ ਤੇ ਮੈਂ ਤਾਂ ਲੈ ਕੇ ਆਈ ਆ। ਤੇ ਆਹ ਵੇਖੋ, ਤੁਸੀਂ ਕਹਿੰਦੇ ਸੀ ਨਾ ਹੈਂਡ ਬਲੈਂਡਰ ਚਾਹੀਦਾ ਵਾ, ਤੇ ਮੈਂ ਹੈਂਡ ਬਲੈਂਡਰ ਵੀ ਲੈ ਕੇ ਆਈ ਆ।
ਨਹੀਂ, ਜਿਹੜੀ ਤੈਨੂੰ ਤਨਖਾਹ ਮਿਲੀ ਆ ਤੇ ਤੂੰ ਰਾਹ ਵਿੱਚ ਹੀ ਸਾਰੀ ਤਨਖਾਹ ਉਜਾੜ ਆਈ ਆ।
ਨਹੀਂ ਨਹੀਂ ਮੰਮੀ, ਆਹ ਕੁਝ ਜ਼ਿਆਦਾ ਮਹਿੰਗਾ ਸਮਾਨ ਨਹੀਂ ਆਇਆ।
ਲਿਆ ਫੜਾ ਫਿਰ, ਜੇ ਨਹੀਂ ਉਜਾੜ ਕੇ ਲਿਆ ਪੂਰੇ ਪੈਸੇ ਫੜਾ, ਤਨਖਾਹ ਫੜਾ।
ਤਨਖਾਹ ਮੰਮੀ ਤੁਹਾਨੂੰ ਪਤਾ ਤੇ ਹੈਗਾ ਵਾ।
ਕੀ ਪਤਾ? ਮੈਨੂੰ ਪਤਾ ਕਿ ਤਨਖਾਹ ਤੇਰੀ ਪਹਿਲੀ ਤਰੀਕ ਨੂੰ ਅਕਾਊਂਟ 'ਚ ਪੰਦੀ ਆ, ਤੇ ਮੈਂ ਤੈਨੂੰ ਹਰ ਵਾਰੀ ਕਹਿੰਨੀ ਆ ਕਿ ਪੂਰੀ ਦੀ ਪੂਰੀ ਅਕਾਊਂਟ 'ਚ ਤਨਖਾਹ ਕਢਵਾ ਕੇ ਤੇ ਮੇਰੀ ਤਲੀ ਤੇ ਧਰਿਆ ਕਰ।
ਨਹੀਂ ਨਹੀਂ ਮੰਮੀ, ਗੱਲ ਇਹ ਆ,
ਨਹੀਂ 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 ਹੈ, ਜੋ ਮੈਂ ਕਹਿੰਨੀ ਉਹ ਗੱਲ ਆ।
ਮੇਰੀ ਗੱਲ ਸੁਣੋ, ਤਨਖਾਹ ਤੇ ਮੈਨੂੰ ਮਿਲ ਗਈ ਹੋਈ ਆ,
ਤੇ ਲਿਆ ਫੜਾ, ਛੇਤੀ ਕਰ। ਉਹ ਤਨਖਾਹ ਦੇ ਵਿੱਚੋਂ ਇਹਨਾਂ ਚੀਜ਼ਾਂ ਦਾ ਕੋਈ ਹਿਸਾਬ ਨਹੀਂ ਹੋਏਗਾ। ਇਹ ਤੂੰ ਨੁੱਕਰੇ ਲਾ ਕੇ ਰੱਖਦੀ ਨਾ ਪੈਸੇ, ਉਹਨਾਂ ਚੋਂ ਆ। ਫੜਾ ਤਨਖਾਹ।
ਤੁਸੀਂ ਅੱਧੀ ਤਨਖਾਹ ਲੈ ਲਓ।
ਕਿਉਂ ਅੱਧੀ ਤਨਖਾਹ ਕਿਉਂ ਲਵਾਂ? ਮੈਂ ਤਾਂ ਪੂਰੀ ਤਨਖਾਹ ਲੈਣੀ ਆ। ਤੇਰੇ ਨਾਲ ਮੈਂ ਪਹਿਲੇ ਦਿਨ ਹੀ ਇਹ ਗੱਲ ਕੀਤੀ ਸੀ ਕਿ ਮੈਨੂੰ ਜਦੋਂ ਵੀ ਦੇਣੀ ਤਨਖਾਹ ਪੂਰੀ ਦੇਣੀ, ਅੱਗੋਂ ਮੇਰੀ ਮਰਜ਼ੀ ਮੈਂ ਤੈਨੂੰ ਕਿੰਨੇ ਪੈਸੇ ਦੇਣੇ, ਕਿੰਨੇ ਪੈਸੇ ਨਹੀਂ ਦੇਣੇ ਹੈਗੇ।
ਪਰ ਮੰਮੀ ਮੈਂ ਵੀ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਤਾ ਸੀਗਾ ਕਿ ਮੇਰੀ ਮਾਂ ਦਾ ਸਾਡੇ ਦੋਵਾਂ ਭੈਣਾਂ ਤੋਂ ਸਿਵਾ ਕੋਈ ਵੀ ਨਹੀਂ ਹੈਗਾ। ਇੱਕ ਵਾਰੀ ਤਨਖਾਹ ਉਹਨਾਂ ਨੇ ਦੇਣੀ ਆ, ਇੱਕ ਵਾਰੀ ਮੈਂ, ਤੇ ਇਸ ਵਾਰ ਮੇਰੀ ਟਰਨ ਸੀਗੀ ਤੇ ਮੈਂ ਆਪਣੀ ਅੱਧੀ ਤਨਖਾਹ ਉਹਨਾਂ ਨੂੰ ਦੇ ਆਈ ਆ।
ਤੇ ਤੇਰੀ ਮਾਂ ਫਿਰ ਤੇਰਾ ਵਿਆਹ ਹੀ ਕਿਉਂ ਕਰਦੀ? ਇੱਕ ਧੀ ਵਿਆਹਦੀ ਤੇ ਇੱਕ ਘਰੇ ਰੱਖਦੀ ਜਿਹੜੀ ਉਹਦਾ ਰੋਟੀ ਪਾਣੀ ਚਲਾ ਸਕੇ। ਇਹ ਚੰਗੀ ਤੇਰੀ ਗੱਲ ਕਹਿ ਦਿੱਤਾ, ਮੈਂ ਤਾਂ ਸਮਝਿਆ ਸੀ ਤੂੰ ਮਜ਼ਾਕ ਕੀਤਾ ਹੋਊਗਾ। ਕਿਹੜੀ ਕੁੜੀ ਇਸ ਤਰ੍ਹਾਂ ਦੀ ਆ ਕਿ ਜਿਹੜੀ ਆਪਣੀ ਅੱਧੀ ਤਨਖਾਹ ਪੇਕੇ ਦਿੰਦੀ ਹੋਵੇ? ਵਿਆਹ ਤੋਂ ਬਾਅਦ ਸਾਰੀ ਤਨਖਾਹ ਦਾ ਹੱਕ ਉਹਦੇ ਸਹੁਰਿਆਂ ਦਾ ਹੁੰਦਾ ਹੈ, ਨਾ ਕਿ ਪੇਕਿਆਂ ਦਾ। ਹਾਂ, ਉਹ ਗੱਲ ਵੱਖਰੀ ਆ ਕਿ ਸਾਲ 6 ਮਹੀਨੇ ਬਾਅਦ ਕਿਤੇ ਇੱਕ ਅੱਧਾ ਮਾਂ ਨੂੰ ਸੂਟ ਲੈ ਦਿੱਤਾ ਜਾਂ ਕਿਤੇ ਕੋਈ ਗਿਫਟ ਗੁਫਟ ਦੇ ਦਿੱਤਾ। ਤਨਖਾਹ ਥੋੜਾ। ਮੇਰਾ ਦਿਮਾਗ ਖਰਾਬ ਆ ਕਿ ਪੂਰੀ ਤਨਖਾਹ ਮੈਂ ਤੇਰੇ ਪੇਕੇ ਭੇਜਾਂ?
ਪਰ ਮੰਮੀ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਤੇ ਹੁਣ ਵੀ ਕਹਿਣੀ ਆ, ਸੌਰੀ, ਮੈਂ ਨਾ ਤਨਖਾਹ ਦੇ ਹੀ ਕਰਨੀ ਆ ਆਪਣੀ ਮੰਮੀ ਨੂੰ।
ਪਰਪੁਰ ਤੇਰਾ ਗਿਆ ਭਾਂਡੇ ਦੇ ਵਿੱਚ, ਪਰਪੁਰ ਨਹੀਂ ਮੈਂ ਸੁਣਨਾ। ਮੈਨੂੰ ਪੂਰੀ ਤਨਖਾਹ ਚਾਹੀਦੀ ਆ, ਚਾਹੀਦੀ ਆ। ਜਿਹੜੀ ਮਾਂ ਨੂੰ ਤਨਖਾਹ ਦੇ ਕੇ ਨਾ ਜਾ ਕੇ ਵਾਪਸ ਲੈ ਕੇ ਆ, ਤੈਨੂੰ ਮੈਂ ਦੱਸਾਂ, ਨਹੀਂ ਤਾਂ ਤੇਰੀ ਫਿਰ ਇਸ ਘਰ ਵਿੱਚ ਜਗ੍ਹਾ ਨਹੀਂ ਹੈਗੀ। ਸੁਣ ਲਾ ਕੰਨ ਖੋਲ ਕੇ, ਪੂਰੀ ਦੀ ਪੂਰੀ ਤਨਖਾਹ ਮੈਨੂੰ ਚਾਹੀਦੀ ਆ।
ਹਾਏ ਰੱਬਾ, ਇਹ ਕੀ ਹੋ ਗਿਆ? ਇਸ ਤਰ੍ਹਾਂ ਕਿਉਂ ਕਿ ਜੇ ਕੁੜੀਆਂ ਮਾਂ ਪਿਓ ਦਾ ਕਰਨ ਵਿਆਹ ਤੋਂ ਬਾਅਦ ਤੇ ਸਹੀ ਨਹੀਂ ਆ, ਤੇ ਇਹੋ ਹੀ ਜਿਹਾ ਮੁੰਡਾ ਹੁੰਦਾ ਤੇ ਉਹਨੇ ਵੀ ਤੇ ਕਰਨਾ ਹੀ ਸੀਗਾ ਨਾ। ਮੇਰੀ ਮਾਂ ਦਾ ਮੇਰੇ ਤੋਂ ਤੇ ਪੂਜਾ ਦੀਦੀ ਤੋਂ ਸਿਵਾ ਹੈ ਕੌਣ ਆ? ਇਹ ਗੱਲ ਇਹਨਾਂ ਨੂੰ ਸਮਝ ਨਹੀਂ ਆਣੀ ਕਿਉਂਕਿ ਇਹਨਾਂ ਦੀ ਕੋਈ ਧੀ ਨਹੀਂ ਹੈਗੀ। ਕਾਸ਼ ਇਹਨਾਂ ਦੀ ਵੀ ਕੋਈ ਧੀ ਹੁੰਦੀ ਤੇ ਇਹਨਾਂ ਨੂੰ ਧੀਆਂ ਦਾ ਦਰਦ ਸਮਝ ਲੱਗਦਾ। ਹਾਏ ਰੱਬਾ।
ਨੀ ਗੱਲ ਸੁਣ, ਆਪਣੀ ਮਾਂ ਨੂੰ ਕੀਤਾ ਫੋਨ?
ਹਾਂਜੀ ਦਾਦੀ ਜੀ। ਮੰਮੀ ਨੂੰ ਫੋਨ ਕਿਉਂ ਕਰਨਾ?
ਤਨਖਾਹ ਵਾਸਤੇ ਵਾਪਸ ਨਹੀਂ ਲੈਣੇ ਅੱਧੀ ਤਨਖਾਹ?
ਤੇ ਜਾ ਜਲਦੀ ਤੇ ਲੈ ਕੇ ਆ ਅੱਧੀ ਤਨਖਾਹ ਵਾਪਸ।
ਦਾਦੀ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ? ਸਾਡੇ ਸਿਵਾ ਉਹਨਾਂ ਦਾ ਹੈ ਹੀ ਕਿਉਂ? ਇਹ ਗੁਨਾਹ ਹੋ ਗਿਆ ਕਿ ਉਹਨਾਂ ਦੀਆਂ ਕੁੜੀਆਂ ਹੈਗੀਆਂ ਵਾ ਤੇ ਉਹਨਾਂ ਨੂੰ ਸਜ਼ਾ ਮਿਲ ਗਈ ਆ ਕਿ ਇਸ ਤਰ੍ਹਾਂ ਹੀ ਰਹਿਣ? ਨਾਲੇ ਤਨਖਾਹ ਦਾ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਇੱਕ ਮਹੀਨਾ ਦੀਦੀ ਨੇ ਦੇਣੀ ਆ ਤੇ ਇੱਕ ਮਹੀਨਾ ਮੈਂ ਦੇਣੀ, ਤੇ ਮੈਂ ਵਾਪਸ ਨਹੀਂ ਲੈਣੀ ਉਹਨਾਂ ਕੋਲ ਤਨਖਾਹ।
ਵਾਪਸ ਤਾਂ ਤੈਨੂੰ ਲੈਣੀ ਪੈਣੀ ਆ, ਤੈਨੂੰ ਮੈਂ ਦੱਸਾਂ। ਇਹ ਤੂੰ ਸਾਡੇ ਤੇ ਨਾ ਐਵੇਂ ਸਿਰ ਤੇ ਨਾ ਚੜ ਕੇ ਮੈਂ ਨਹੀਂ ਵਾਪਸ ਲੈਣੀ। ਜਾ ਕੇ ਬੰਦੇ ਦੀ ਧੀ ਬਣ ਕੇ ਤੇ ਵਾਪਸ ਲੈ ਕੇ ਆ ਤਨਖਾਹ। ਠੇਕਾ ਨਹੀਂ ਲਿਆ। ਆਪਣੀ ਮਾਂ ਨੂੰ ਕਹਿ ਲੈ ਫਿਰ, ਜੇ ਤੇਰੀ ਕਮਾਈ ਉਹਨੇ ਰੱਖਣੀ ਆ ਨਾ, ਫਿਰ ਤੈਨੂੰ ਆਪਣੇ ਘਰ ਹੀ ਪਾਲੇ, ਦੇ ਦੇ ਮੇਰੇ ਪੁੱਤ ਨੂੰ ਤਲਾਕ। ਤੇ ਜੇ ਤੂੰ ਇਸ ਘਰ ਵਿੱਚ ਰਹਿਣਾ ਨਾ, ਤਨਖਾਹ ਇਸ ਘਰ 'ਚ ਪੂਰੀ ਦੀ ਪੂਰੀ ਚਾਹੀਦੀ ਆ। ਤੇਰੀ ਭੈਣ ਭਾਵੇਂ ਅੱਧੀ ਦੇਵੇ, ਭਾਵੇਂ ਪੂਰੀ ਦੇਵੇ। ਮੇਰੀ ਗੱਲ ਸੁਣ ਲਾ।
ਪਰ ਮੰਮੀ, ਪੂਜਾ ਦੀਦੀ ਦੀ ਸੱਸ ਤੇ ਕੁਛ ਨਹੀਂ ਕਹਿੰਦੀ, ਉਹਨਾਂ ਦਾ ਪਰਿਵਾਰ ਵੀ ਕਿੰਨਾ ਵੱਡਾ ਵਾ, ਤੁਹਾਨੂੰ ਕੀ ਪ੍ਰੋਬਲਮ ਹੁੰਦੀ ਮੇਰੀ ਤਨਖਾਹ ਤੋਂ?
ਮੈਨੂੰ ਉਹਦੀ ਸੱਸ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਤਲਬ ਨਹੀਂ। ਮੈਨੂੰ ਆਪਣੇ ਨਾਲ ਤੇ ਆਪਣੇ ਪਰਿਵਾਰ ਨਾਲ ਮਤਲਬ ਹੈਗਾ।
ਮੰਮੀ, ਇਹਨਾਂ ਦੀ ਵੀ ਤਨਖਾਹ ਕਿੰਨੀ ਵਧੀਆ ਵਾ, ਸਾਰੇ ਘਰ ਦਾ ਬਹੁਤ ਵਧੀਆ ਸਰਦਾ ਵਾ।
ਨਹੀਂ ਤੇ ਤੂੰ ਮੇਰੇ ਮੁੰਡੇ ਦੀ ਤਨਖਾਹ ਤੇ ਨਿਗਾਹ ਰੱਖਦੀ ਆ?
ਨਹੀਂ, ਤੇਰੀ ਸੱਸ ਠੀਕ ਕਹਿੰਦੀ ਪਈ ਹੈ, ਉਹ ਗਲਤ ਨਹੀਂ ਕਹਿੰਦੀ ਪਈ।
ਪਰ ਮੰਮੀ, ਮੇਰੀ ਵੀ ਗੱਲ ਸਮਝੋ ਨਾ, ਤੁਸੀਂ ਤੇ ਆਪਣੀ ਜਿੱਦ ਤੇ ਅੜੇ ਜੇ।
ਮੇਰੀ ਗੱਲ ਸੁਣ ਲਾ, ਆ ਤੇਰਾ ਪਰ ਪੁਰ ਤੇਰੀ ਗੱਲਬਾਤ ਮੈਂ ਕੋਈ ਨਹੀਂ ਉਹ ਸਮਝਣੀ। ਮੈਨੂੰ ਸਿਰਫ ਤੇਰੀ ਤਨਖਾਹ ਨਾਲ ਮਤਲਬ ਆ, ਤਨਖਾਹ ਨਾਲ। ਤੇ ਤਨਖਾਹ ਚਾਹੀਦੀ ਮੇਰੀ ਇਸ ਤਲੀ ਤੇ। ਤੇ ਚੱਲ ਨਿਕਲ ਜਾ ਕੇ ਤਨਖਾਹ ਲੈ ਕੇ ਆ। ਤੇ ਜੇ ਨਹੀਂ ਨਾ ਜਾਣਾ, ਉਹ ਆ ਤੇਰੀ ਮਾਂ ਨੂੰ ਬਥੇਰੀ ਜਾਂਚ ਆ, ਆ ਗੂਗਲ ਪੇ ਐਰਾ ਵਗੈਰਾ ਕਰਨ ਦੀ, ਜੋ ਵੀ ਚੱਲਦਾ। ਲਿਆ ਮੇਰੇ ਅਕਾਊਂਟ 'ਚ ਪਵਾ, ਫੜਾ। ਕਰ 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 ਮਾਂ ਨੂੰ ਫੋਨ। ਆ ਲੈ ਫੜ, ਮੇਰੇ ਫੋਨ ਤੋਂ ਕਰ, ਕਰ ਫੋਨ। ਕੀ ਹੋਇਆ? ਮਾਂ ਨੂੰ ਤਨਖਾਹ ਦਿੱਤੀ ਆ ਕਿ ਭੈਣ ਨੂੰ ਵੀ ਦੇ ਦਿੱਤੀ ਆ?
ਇਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ? ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਤੇ ਨਾ ਹੀ ਉਹਦੀ ਸੱਸ ਤਾਨੇ ਮਿਹਣੇ ਦਿੰਦੀ ਹੈ।
ਕੋਈ ਗੱਲ ਨਹੀਂ, ਮੈਂ ਤਾਨੇ ਦਿੰਦੀ ਨਾ, ਕੋਈ ਗੱਲ ਨਹੀਂ, ਦੇਣ ਦੇ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜੇ ਮੈਂ ਤੈਨੂੰ ਤਾਨੇ ਦੇਣ ਦੀ। ਰਮਾਨ ਦੇ ਨਾਲ ਤਨਖਾਹ ਚਾਹੀਦੀ ਆ ਤੇ ਚਾਹੀਦੀ ਆ। ਫੜਾ ਇੱਧਰ ਪੈਸੇ ਫੜਾ। ਚੱਲ ਚੱਲ, ਫੋਨ ਕਰ, ਫੋਨ ਕਰ, ਛੇਤੀ ਕਰ। ਉਧਰ ਕੀ ਵੇਖਣ ਡਈ ਆ?
ਉਹ ਕਰ ਲੈ ਫੋਨ ਕਰ।
ਕਿਹਨੂੰ ਫੋਨ ਕਰਾਉਣਾ ਮੰਮੀ ਡਾਰਲਿੰਗ?
ਮੇਰੀ ਗੱਲ ਸੁਣ, ਜਨਾਨੀਆਂ ਦੀ ਗੱਲਾਂ ਵਿੱਚ ਬੋਲਣ ਦਾ ਤੇਰਾ ਕੋਈ ਮਤਲਬ ਨਹੀਂ। ਜੇ ਤਾਂ ਉਹਨੂੰ ਤੂੰ ਕਹਿਣਾ ਹੀ ਕਿ ਤਨਖਾਹ ਵਾਪਸ ਲਿਆ, ਫੇਰ ਇੱਥੇ ਖਲੋ, ਨਹੀਂ ਤਾਂ ਡੰਡੀ ਹੋ, ਚੱਲ ਤੂੰ ਵੀ ਅੰਦਰ।
ਜਨਾਨੀ ਕਿਹਦੀ ਹੈ?
ਜਨਾਨੀ ਤੇਰੀ, ਹੋਰ ਕਿਹਦੀ ਹੋਣੀ ਆ?
ਫਿਰ ਮੈਂ ਗੱਲ ਨਾਲ ਕਰਨੀ ਆ।
ਹੈਂ?
ਫਿਰ ਮੈਂ ਗੱਲ ਨਾਲ ਕਰਨੀ ਆ।
ਨਾਲ ਕਾਹਦੀ ਕਰਨੀ ਆ? ਮੇਰੇ ਹੁੰਦੇ ਆ ਤੇਰਾ ਕੀ ਮਤਲਬ ਗੱਲ ਕਰਨ ਦਾ?
ਤੇ ਫਿਰ ਤੁਸੀਂ ਇਸ ਤਰ੍ਹਾਂ ਕਰੋ,
ਇੱਕ ਮਿੰਟ ਕਿਰਨ, ਕਿੰਨੇ ਪੈਸੇ ਇਹਨੇ ਘੱਟ ਦਿੱਤੇ? ਕਿੰਨੇ ਪੈਸੇ ਘੱਟ ਦਿੱਤੇ ਇਹਨੂੰ?
ਇਹਨੂੰ ਹੀ ਪੁੱਛ ਲਾ,
ਕਿੰਨੇ ਪੈਸੇ ਇਹਨਾਂ ਨੂੰ ਘੱਟ ਦਿੱਤੇ?
ਅੱਧੀ ਸੈਲਰੀ ਮੈਂ ਮੰਮੀ ਨੂੰ ਦੇ ਕੇ ਆਈ ਆ।
ਪੈਸੇ ਕਿੰਨੇ ਘੱਟ ਦਿੱਤੇ ਆ?
ਦਾ
ਮੈਂ ਤੇ ਅਜੇ ਤੱਕ ਤੈਨੂੰ ਪੁੱਛਿਆ ਹੀ ਨਹੀਂ ਤੇਰੀ ਸੈਲਰੀ ਕਿੰਨੀ ਆ।
ਕਿਉਂਕਿ ਸਾਨੂੰ ਇਹਨੇ 45,000 ਰੁਪਇਆ ਤਨਖਾਹ ਦੱਸੀ ਆ।
45,000 ਰੁਪਈਆ ਤਨਖਾਹ ਦੱਸੀ ਆ ਨਾ, ਠੀਕ ਹੈ।
ਹਾਂ।
ਅੱਧ ਕਿੰਨਾ ਬਣਦਾ? ਵਾਹਵਾ ਹਿਸਾਬ ਤੁਸੀਂ ਕਰ ਲੈਂਦੇ ਜੇ।
ਲੈ 22,500।
ਕਿੰਨਾ? 22,500।
ਹਾਂ।
ਖੋਲੋ ਸਕੈਨਰ, ਮੈਂ ਪੈਸੇ ਦਵਾਂ।
ਕਿਉਂ?
ਤੁਹਾਨੂੰ ਪੈਸਿਆਂ ਨਾਲ ਮਤਲਬ ਆ ਨਾ?
ਪਰ ਮੈਂ ਤੇਰੇ ਪੈਸੇ ਕਿਉਂ ਲਵਾਂ?
ਕਿਰਨ, ਮੇਰੀ ਸੁਣ ਗੱਲ, ਠੀਕ ਹੈ? ਇਹਨਾਂ ਨੇ ਤੈਨੂੰ ਵਿਆਹ ਕੇ ਲਿਆਂਦਾ ਸਿਰਫ ਪੈਸਿਆਂ ਕਰਕੇ, ਜੋ ਇਹ ਕਹਿੰਦੇ। ਚਾਹੀ ਠੀਕ ਹੈ ਗੱਲ?
ਤੇ ਆਹੋ, ਤੇ ਉਹ ਤੇ ਹੈ ਹੀ ਸੀ।
ਸਹੀ ਹੈ ਨਾ?
ਹਾਂ, ਐਸੇ ਗੱਲ ਤੇ ਹੀ।
ਇਸੇ ਗੱਲ ਤੇ ਰਹਿਣਾ, ਠੀਕ ਹੈ ਗੱਲ?
ਤੂੰ ਕਹਿਣਾ ਕੀ ਚਾਹਨਾ ਮੈਂ ਬਹੁਤਾ ਸਿਆਣਿਆ?
ਕਹਿਣਾ ਇਹ ਚਾਹੁੰਦਾ ਵਾਂ, ਸਿਆਣਾ ਜਿਹੜਾ ਮੈਂ ਵਾਂ, ਕਿਰਨ, ਤੂੰ ਇਹਨਾਂ ਦਾ ਕੋਈ ਕੰਮ ਕਾਰ ਨਹੀਂ ਕਰਨਾ, ਕੋਈ ਇਹਨਾਂ ਨੂੰ ਸੱਸ ਨਹੀਂ ਸਮਝਣਾ, ਕੋਈ ਦਾਦੀ ਸੱਸ ਨਹੀਂ ਸਮਝਣਾ, ਠੀਕ ਹੈ?
ਠੀਕ ਆ। ਠੀਕ ਆ।
ਕਿਉਂਕਿ ਇਹਨਾਂ ਨੇ ਤੈਨੂੰ ਵਿਆਹ ਕੇ ਲਿਆਂਦਾ ਪੈਸਿਆਂ ਕਰਕੇ।
ਤੇ ਤੂੰ ਨਵੀਂ ਰੀਤ ਕਿੱਧਰ ਤੋਰਨ ਡਿਆ?
ਹਾਂਜੀ।
ਇੱਕ ਮਿੰਟ, ਠੀਕ ਹੈ?
ਹਾਂਜੀ।
ਨੂੰਹ ਨਾਲ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ, ਠੀਕ ਹੈ?
ਇਹ ਵੀ ਗੱਲ ਹੈਗੀ ਆ।
ਬੁਢਾਪਾ ਤੇ ਇਹਨਾਂ ਤੇ ਆਉਣਾ ਵਾ, ਪਰ ਤੂੰ ਨਹੀਂ ਲਾਗੇ ਲੱਗਣਾ ਇਹਨਾਂ ਦੇ।
ਹਾਂ ਹਾਂ, ਠੀਕ ਆ।
ਜੇ ਤੂੰ ਲਾਗੇ ਲੱਗੀ ਫੇਰ ਵੇਖ ਲਈ।
ਠੀਕ ਆ।
22,500 ਰੁਪਈਆ ਮਿਲ ਜਿਆ ਕਰੂਗਾ, ਮੈਨੂੰ ਰੌਲਾ ਨਹੀਂ ਚਾਹੀਦਾ। ਇਹ ਇੱਕ ਗੱਲ ਵੇਖ ਲਓ ਮੰਮੀ, ਕਰਨੀਆਂ ਭਰਨੀਆਂ ਸਭ ਇੱਥੇ ਹੀ ਜੇ, ਸਭ ਇੱਥੇ ਹੀ ਜੇ। ਤੁਹਾਡੀ ਉਮਰ ਗਾਂਹ ਗਾਂਹ ਵਧਣੀ ਆ, ਠੀਕ ਹੈ? ਤੇ ਜਿਹੜੀਆਂ ਤੁਹਾਡੀਆਂ ਚਿੱਟੇ ਵਾਲਾਂ ਵਾਲੀਆਂ ਸਹੇਲੀਆਂ ਨਾ, ਉਹਨਾਂ ਨੂੰ ਇਹ ਗੱਲ ਪੁੱਛ ਲਿਓ, ਬਥੇਰੇ ਪੈਸੇ ਵਾਲੀਆਂ ਤੁਹਾਡੀਆਂ ਸਹੇਲੀਆਂ ਵਾ, ਠੀਕ ਹੈ? ਉਹਨਾਂ ਨੂੰ ਪੁੱਛਿਓ ਕਿ ਲਾਸਟ ਤੇ ਜਦੋਂ ਉਮਰ 80 ਨੂੰ ਟੱਚ ਕਰਦੀ ਆ ਤੇ ਪੈਸਾ ਕੰਮ ਆਉਂਦਾ ਕਿ ਰਿਸ਼ਤੇ ਕੰਮ ਆਉਂਦੇ ਆ?
ਸਹੀ ਗੱਲ ਆ ਮੰਮੀ, ਤੁਹਾਡੀ ਤੇ ਕੋਈ ਧੀ ਵੀ ਨਹੀਂ ਹੈਗੀ ਜਿਹੜੀ ਕਿ ਤੁਸੀਂ ਤੁਹਾਡੀ ਧੀ ਤੁਹਾਡੀ ਸੇਵਾ ਕਰਨ ਆ ਜਾਵੇ। ਵੇਖੋ, ਤੁਹਾਡਾ ਮੁੰਡਾ ਵਾ, ਤੁਹਾਡੀ ਸੇਵਾ ਕਰਦਾ ਨਾ, ਤੁਹਾਨੂੰ ਪੈਸੇ ਦਿੰਦਾ ਨਾ। ਤੇ ਇਹ ਗੱਲ ਸੋਚੋ ਕਿ ਮੇਰੀ ਮਾਂ ਦੀਆਂ ਵੀ ਸਿਰਫ ਦੋ ਹੀ ਧੀਆਂ ਵਾ, ਉਹਨਾਂ ਵਾਸਤੇ ਆਪਾਂ ਧੀਆਂ ਨਹੀਂ, ਆਪਾਂ ਪੁੱਤ ਹੀ ਹੈਗੇ ਆ, ਕਿਉਂਕਿ ਆਪਾਂ ਉਹਨਾਂ ਨੂੰ ਦੇਵਾਂਗੇ ਪੈਸੇ ਤੇ ਉਹ ਉਹਨਾਂ ਦਾ ਜੀਵਨ ਅੱਗੇ ਚੱਲੂਗਾ, ਨਹੀਂ ਤੇ ਉਹਨਾਂ ਵਿਚਾਰਿਆਂ ਨੇ ਕਿਹਦੇ ਅੱਗੇ ਹੱਥ ਅੱਡਣੇ? ਤੁਹਾਨੂੰ ਵੀ ਪਤਾ ਵਾ, ਸਾਰੇ ਰਿਸ਼ਤੇਦਾਰਾਂ ਨੇ ਮੂੰਹ ਮੋੜ ਲਿਆ ਜਦੋਂ ਉਹ ਇਕੱਲੇ ਰਹਿ ਗਏ। ਤੇ ਆਪਾਂ ਦੋਵੇਂ ਘਰ ਚਲਾਉਂਦੇ ਆ, ਉਹ ਕਿਸ ਤਰ੍ਹਾਂ ਚਲਾਉਂਦੇ ਆ ਇਹ ਸਿਰਫ ਸਾਨੂੰ ਹੀ ਪਤਾ ਵਾ, ਤੁਹਾਨੂੰ ਕੁਛ ਵੀ ਨਹੀਂ ਪਤਾ।
ਇਹੋ ਹੀ ਕਾਰਨ ਆ, ਇਹੋ ਹੀ ਕਾਰਨ ਆ। ਜਿਹਦੇ ਸਿਰ ਤੇ ਪਿੰਦੀ ਆ ਨਾ, ਉਹ ਉਹੋ ਹੀ ਜਾਣਦਾ ਵਾ। ਜਰਾ ਉਹਦੀ ਮੰਮੀ ਦੀ ਥਾਂ ਤੇ ਨਾ ਜਰਾ ਉਸ ਸਿਚੁਏਸ਼ਨ ਨੂੰ ਨਾ ਜਰਾ ਇਮੇਜਿਨ ਕਰਕੇ ਵੇਖੋ ਕਿ ਉਸ ਵਿਚਾਰੀ ਤੇ ਬੀਤਣ ਕੀ ਡਈ ਹੋਣੀ ਆ। ਤੁਸੀਂ ਸਾਰਾ ਕੁਛ ਇੱਥੇ ਹੁੰਦਿਆਂ ਹੋਇਆਂ ਵੀ ਤੇ ਗੂਗਲ ਪੇ ਕਰ ਮੈਨੂੰ 22,000 ਮੰਗਦੇ ਜੇ। ਕੱਢੋ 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 ਕੱਢੋ।
ਚਲੋ ਜੀ, ਬਿਲਕੁਲ ਬੜੇ ਵਧੀਆ ਢੰਗ।
ਅਰੇ ਗਿੰਬਲ ਕੋ।
ਆ ਇੱਕ ਬੰਦਾ ਆਪੇ ਐਂਟਰ ਹੋ ਗਿਆ ਵਿੱਚ।
ਚੱਲ ਤੂੰ ਦੇ, ਤੂੰ ਦੇ, ਤੂੰ ਦੇ।
ਚਲੋ ਤੁਹਾਨੂੰ ਮੈਂ
ਸਤਿ ਸ਼੍ਰੀ ਅਕਾਲ ਜੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡੀ ਆਪਣੀ Kiran Maan ਤੇ ਅੱਜ ਦਾ ਇਹ ਮੈਸੇਜ ਸੀਗਾ ਤੁਸੀਂ ਲੋ।
ਤੂੰ ਕਹਿੰਦੇ ਮੈਂ ਤੁਹਾਡਾ ਸਾਹਿਲ।
ਮੈਂ ਤੁਹਾਡਾ ਆਪਣਾ ਸਾਹਿਲ ਤੇ ਰਾਜ ਆਂਟੀ ਵੀ ਆ ਗਏ ਆ ਤੇ ਇਹਨਾਂ ਨੇ ਮੰਮੀ ਦਾ ਰੋਲ ਪਲੇ ਕੀਤਾ ਬੜਾ ਵਧੀਆ। ਇਸ ਤਰ੍ਹਾਂ ਹੀ ਜਿਨ੍ਹਾਂ ਦੀਆਂ ਇਕੱਲੀਆਂ ਧੀਆਂ ਹੀ ਹੁੰਦੀਆਂ ਵਾ, ਇਹ ਸਿਰਫ ਉਹਨਾਂ ਨੂੰ ਹੀ ਪਤਾ ਹੁੰਦਾ ਵਾ ਕਿ ਕਿਸ ਤਰ੍ਹਾਂ ਉਹਨਾਂ ਦੀ ਲਾਈਫ ਚੱਲਦੀ ਆ ਜਿਨ੍ਹਾਂ ਦੇ ਪੁੱਤ ਨਹੀਂ ਹੁੰਦੇ। ਹੁਣ ਇੱਧਰ ਤੇ ਇਹਨਾਂ ਦੀਆਂ ਧੀਆਂ ਨਹੀਂ, ਇਹਨਾਂ ਦਾ ਪੋਤਾ ਪੁੱਤ ਉਹਨਾਂ ਨੂੰ ਸਾਂਭਣ ਦਿਆ ਵਾ, ਉਹਨਾਂ ਦੀ ਸਾਰੀ ਅੱਗੇ ਲਾਈਫ ਪੁੱਤ ਦੇ ਸਿਰ ਤੇ ਚੱਲੂਗੀ, ਪਰ ਮਾਂ ਦੀ ਲਾਈਫ ਕਿਹਦੇ ਸਿਰ ਤੇ ਚੱਲੂਗੀ? ਧੀਆਂ ਦੇ ਸਿਰ ਤੇ, ਕਿਉਂਕਿ ਧੀਆਂ ਨਹੀਂ, ਇਹਨਾਂ ਦੇ ਪੁੱਤ ਹੀ ਹੈਗੇ ਆ।
ਧੀਆਂ ਦੇ ਸਿਰ ਤੇ।
ਧੀਆਂ ਅੱਗੋਂ ਪੈਸੇ ਦੇਣਗੀਆਂ ਤੇ ਉਹਨਾਂ ਦੀ ਲਾਈਫ ਚੱਲੂਗੀ। ਪਰ ਇਹ ਸਾਰੀ ਗੱਲ ਸਹੁਰੇ ਵਾਲਿਆਂ ਨੂੰ ਵੀ ਸਮਝਣੀ ਚਾਹੀਦੀ ਆ। ਇਹ ਨਹੀਂ ਆ ਕਿ ਬਸ ਨੌਕਰੀ ਕਰਦੀ ਆ ਤੇ ਸਾਰੀ ਸੈਲਰੀ ਸਾਨੂੰ ਹੀ ਦਿਓ, ਹਨਾ ਆਂਟੀ?
ਨਾਲੇ ਗੱਲ ਇਹ ਆ ਕਿ ਜਿਹਨਾਂ ਦੇ ਇਸ ਤਰ੍ਹਾਂ ਲੈਂਦੇ ਹੁੰਦੇ ਨਾ ਪੈਸੇ, ਜਿਨ੍ਹਾਂ ਦੀ ਇਹ ਮਜਬੂਰੀ ਹੁੰਦੀ ਆ, ਉਹਨਾਂ ਦਾ ਵੀ ਅੰਦਰੋਂ ਜ਼ਮੀਰ ਨਹੀਂ ਆਵਾਜ਼ ਦਿੰਦਾ।
ਬਸ ਇੱਕ ਮਜਬੂਰੀ ਕਰਕੇ।
ਮਜਬੂਰੀ
ਮਜਬੂਰੀ ਹੈ
ਮਜਬੂਰੀ ਹੈ
ਹੁੰਦੀ ਆ।
ਨਾ, ਮਜਬੂਰੀ ਹੁੰਦੀ ਹੈ।
ਉਹ ਵੀ ਜਿਹੜੇ ਪੈਸੇ ਉਹ ਲੈਂਦੇ ਆ ਨਾ, ਉਹ ਸਿਰਫ ਡੇਲੀ ਨੀਡਸ ਦੀ ਆਈਟਮ ਜੋਗੇ ਹੀ ਲੈਂਦੇ ਹੋਣਗੇ, ਨਾ ਕਿ ਐਸ਼ੋ ਇਸ਼ਰਤ ਵਾਸਤੇ।
ਬਿਲਕੁਲ
ਨਾ, ਬਸ ਰੋਟੀ ਪਾਣੀ ਵਾਸਤੇ ਹੀ ਲਈਦਾ।
ਬਿਲਕੁਲ ਆਂਟੀ, ਉਹ ਆ।
ਦੋ ਸੂਟਾਂ ਵਾਸਤੇ ਹੋ ਗਿਆ, ਰੋਟੀ ਪਾਣੀ ਹੋ ਗਿਆ, ਸਭ ਕੁਝ ਹੋ ਗਿਆ।
ਬਿਲਕੁਲ ਜੀ।
ਚਲੋ ਜੀ, ਜੇ ਤੁਹਾਨੂੰ ਇਹ ਸਾਡਾ ਟੌਪਿਕ ਵਧੀਆ ਲੱਗਾ ਹੋਵੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਤੇ
ਸਾਹਿਲ ਮੈਨੂੰ ਬੜਾ ਔਖਾ ਜਿਹਾ ਹੋ ਕੇ ਵੇਖਣ ਡਿਆ ਤੇ ਵਾਕਈ ਸਾਹਿਲ ਤੇਰਾ ਹਾਸਾ ਨਿਕਲਣ ਡਿਆ। ਇਹ ਉਹਨਾਂ ਮਾਵਾਂ ਜਿਨ੍ਹਾਂ ਦੇ ਪੁੱਤ ਨਹੀਂ ਨਾ ਹੁੰਦੇ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਕਿੰਨੇ ਆ।
ਧੀਆਂ ਹੁੰਦੀਆਂ
ਹਾਂ।
ਤੇ ਮੰਨ ਲਓ ਜਿਨ੍ਹਾਂ ਦੇ ਸਹੁਰੇ ਵੀ ਨਹੀਂ ਦਿੰਦੇ ਤੇ ਉਹ ਮਾਂ ਕੀ ਵਿਚਾਰੀ ਕਰਦੀ ਹੋਊਗੀ।
ਕਿ ਕਿਸ ਤਰ੍ਹਾਂ ਕਿੰਨੇ ਤਰਲੇ ਮਾਰਦੀ ਹੋਣੀ। ਹੁਣ ਜਿਵੇਂ ਇਹ ਕੰਮ ਕਰਨ ਦੇ ਲਾਇਕ ਨਹੀਂ ਹੈਗੇ, ਜਿਵੇਂ ਇਹਨਾਂ ਨੇ ਡਾਇਲੋਗ ਦੇ ਵਿੱਚ ਕਿਹਾ ਕਿ ਜੇ ਮੈਂ ਆਪ ਕਰ ਸਕਦੀ ਤੇ ਮੈਂ ਤੁਹਾਨੂੰ ਕਿਉਂ ਕਹਿਣਾ
ਹੂੰ ਹੂੰ।
ਹਾਂ,
ਸੀਗਾ ਪੈਸਿਆਂ ਦੇ ਲਈ। ਸਾਹਿਲ, ਇਹ ਇੱਕ ਚੱਲਣ ਦਿਆ ਸੀਰੀਅਸ।
ਨਹੀਂ, ਸੀਰੀਅਸ ਨਾ ਨੋਟ
ਤੇ ਜੇ ਇਹ ਆਪ ਕੰਮ ਕਰ ਸਕਦੇ, ਧੀਆਂ ਨੂੰ ਕੌਣ ਕਹਿੰਦਾ? ਧੀਆਂ ਦੇ ਪੈਸੇ ਲੈਣ ਦਾ ਕਿਸੇ ਵੀ ਮਾਂ ਦਾ ਜੀ ਨਹੀਂ ਕਰਦਾ, ਪਰ ਗੱਲ ਉਹੀ ਆ ਕਿ ਬੜੀ ਵੱਡੀ ਮਜਬੂਰੀ ਹੁੰਦੀ ਆ ਕਿ
ਮਜਬੂਰੀ ਹੁੰਦੀ ਹੈ ਤੇ
ਮਜਬੂਰੀ ਹੁੰਦੀ, ਹਾਂ।
ਧੀਆਂ ਕੋਲੋਂ ਪੈਸੇ ਲੈਣੇ ਪੈਂਦੇ ਆ। ਮੈਂ ਤੇ ਕਹਿੰਦੀ ਆ ਰੱਬ ਇਹੋ ਜਿਹਾ ਟਾਈਮ ਕਿਸੇ ਤੇ ਨਾ ਦਵੇ ਤੇ ਸਾਰਿਆਂ ਨੂੰ ਰੱਬ ਪੁੱਤ ਵੀ ਦਵੇ, ਧੀ ਵੀ ਦਵੇ।
ਕਿਸੇ ਨੂੰ ਨਾ ਲਿਆ। ਹਾਂ,
ਅੱਜ ਕੱਲ੍ਹ ਧੀਆਂ ਵੀ ਘੱਟ ਦੀਆਂ ਤੇ ਪਰ ਇੱਕ ਉਹੀ ਗੱਲ ਆ ਕਿ ਆਪਣੇ ਸਮਾਜ ਦੇ ਵਿੱਚ ਦੋਵੇਂ ਚੀਜ਼ਾਂ ਹੋਣੀਆਂ ਜ਼ਰੂਰੀ ਆ। ਹੁਣ ਜਿਵੇਂ ਇਸ ਵੀਡੀਓ ਦੇ ਵਿੱਚ ਆਪਾਂ ਧੀਆਂ ਹੀ ਸੀਗੀਆਂ ਤੇ ਆਂਟੀ ਨੂੰ ਇੱਕ ਸਹਾਰਾ ਤੇ ਚਾਹੀਦਾ ਹੀ ਸੀਗਾ, ਬਟ ਇੱਥੇ ਸਹੁਰੇ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ। ਇਹਦੇ ਵਿੱਚ ਤੇ ਹਸਬੈਂਡ ਨੇ ਮੇਰਾ ਸਪੋਰਟ ਕਰਤਾ, ਬਟ ਕਿਸੇ ਦੇ ਹਸਬੈਂਡ ਉਹਨਾਂ ਨੂੰ ਸਪੋਰਟ
ਨਹੀਂ ਕਰਦੇ।
ਉਹ ਨਹੀਂ ਕਰਦੇ,
ਨਹੀਂ ਕਰਦੇ,
ਨਹੀਂ ਕਰਦੇ,
ਉਹ ਵੀ ਉਸੇ
ਫੇਰ ਬੜੀ ਮੁਸ਼ਕਿਲ ਹੈ।
ਨਹੀਂ ਕਰਦੇ।
ਪਾਰਟੀ 'ਚ ਹੀ ਹੁੰਦੇ ਆ ਕਿ ਪੈਸੇ
ਪਾਰਟੀ ਚ
ਹਾਂ,
ਸਾਨੂੰ ਦੇ।
ਪੈਸਾ ਨੂੰ ਦੋ ਤੇ
ਸਾਨੂੰ
ਹਾਂ,
ਫੇਰ ਉਸ ਮਾਂ ਦਾ, ਹਾਂ, ਫੇਰ ਉਸ
ਸਾਡਾ ਹੱਕ ਆ।
ਕੀ ਹਾਲ ਹੋ, ਹਾਲ ਹੋਣਾ।
ਮਾਂ ਦਾ ਕੀ ਹਾਲ ਹੋਊਗਾ?
ਕੀ ਹਾਲ ਹੋ, ਕੀ ਹਾਲ,
ਤੇ ਜਾਂ ਇਹ ਰੱਬਾ ਤੇਰੇ ਅੱਗੇ ਇਹ ਨਾ ਤੇਰੇ ਚਰਨਾਂ 'ਚ ਬੇਨਤੀ ਆ ਕਿ ਜਾਂ ਫਿਰ ਉਹਨਾਂ ਦਾ ਬੁਢਾਪਾ ਇਹੋ ਜਿਹਾ ਕੱਢਿਆ ਕਰ ਕਿ ਜਿਨ੍ਹਾਂ ਨੂੰ ਪੈਸੇ ਦੀ ਕਮੀ ਨਾ ਹੋਵੇ
ਪਰ
ਕਮੀ ਨਾ ਹੋਵੇ। ਬਿਲਕੁਲ ਬਿਲਕੁਲ।
ਲਾਸਟ ਤੇ।
ਬਿਲਕੁਲ ਜੀ, ਕਿਉਂਕਿ ਸਾਰੀ ਲਾਈਫ ਪੈਸੇ ਨਾਲ ਹੀ ਚੱਲਦੀ, ਪੈਸੇ ਤੋਂ ਬਿਨਾਂ ਕੋਈ ਲਾਈਫ ਨਹੀਂ।
ਠੀਕ ਹੈ। ਹਾਂ।
ਦੁਨੀਆ 'ਚ ਰਹਿਣਾ ਪੈਸਾ ਚਾਹੀਦਾ। ਲਾਸਟ ਤੇ ਸਤਿ ਸ੍ਰੀ ਅਕਾਲ
ਚਲ ਜੀ,
Love you
ਸਾਰਿਆਂ ਨੂੰ, love
ਸਾਰਿਆਂ ਨੂੰ ਸਤਿ ਸ਼੍ਰੀ
all, thank you, bye
you all.
Thank you.
bye.
Bye bye.